ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ਼੍ਰਿੰਗ ਸ਼ੋਭਿਤ ਹੈ ਤਹਾਂ। ਤਾਂ ਉੱਥੇ ਬਾਈ ਜੀ ਹੋਣੀ ਸਾਈਕਲ ਲੈ ਕੇ ਬਿਲਕੁਲ ਗੁਰੂ ਘਰ ਦੇ ਉੱਪਰ, ਉੱਪਰਲੀ ਪਹਾੜੀ ਦੇ ਉੱਤੇ ਪਹੁੰਚੇ। ਵੀਰੇ, ਕਿਵੇਂ ਮਤਲਬ ਮਨ ਦੇ ਵਿੱਚ ਸੀਗਾ? ਹਾਲਾਂਕਿ ਅਗਲੇ ਵੀ ਮਿਸ਼ਨ ਤੁਹਾਡੇ ਮੈਂ ਸੁਣੇ, ਬੜੇ ਬਾ ਕਮਾਲ ਨੇ।
ਹਾਂਜੀ।
ਆਹ ਕਿਵੇਂ ਜਿਹੜਾ ਸਫਲ ਹੋਇਆ? ਚਲੋ ਇੱਥੋਂ ਲੈ ਕੇ ਹੇਮਕੁੰਟ ਸਾਹਿਬ, ਰਿਸ਼ੀਕੇਸ਼ ਤੱਕ, ਜਾਂ ਜਿੱਥੇ ਨੀਚੇ ਗੋਬਿੰਦ ਘਾਟ ਜਾਂ ਗੋਬਿੰਦ ਧਾਮ?
ਹਾਂਜੀ। ਗੋਬਿੰਦ ਘਾਟ ਜੀ।
ਘਾਟ।
ਹਾਂਜੀ।
ਘਾਟ ਤੱਕ ਤਾਂ ਬਹੁਤ ਲੋਕ ਸੁਣੇ ਸੀ, ਮੋਟਰਸਾਈਕਲਾਂ ਤੇ ਚਲੇ ਗਏ, ਸਾਈਕਲਾਂ ਤੇ ਚਲੇ ਗਏ, ਪਰ ਤੁਸੀਂ ਹੇਮਕੁੰਟ ਸਾਹਿਬ ਉੱਪਰ ਟੀਸੀ ਤੇ ਜਿਹੜਾ ਜਿੱਥੇ ਗੁਰੂ ਘਰ ਸੁਸ਼ੋਭਿਤ ਹੈ, ਉੱਥੇ ਤੁਸੀਂ ਸਾਈਕਲ ਲੈ ਕੇ ਪਹੁੰਚ ਗਏ।
ਬਸ ਗੁਰੂ ਮਹਾਰਾਜ ਦੀ ਕਿਰਪਾ ਹੈ ਜੀ। ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਪਲੇਟਫਾਰਮ ਤੇ ਮੌਕਾ ਦਿਆ ਤੇ ਅਸੀਂ ਆਪਣੇ ਜੋ ਵੀ ਯਾਤਰਾ ਦਾ ਐਕਸਪੀਰੀਅੰਸ ਹੈ ਉਹ ਤੁਹਾਡੇ ਥਰੂ ਸੰਗਤ ਤੱਕ ਲੈ ਕੇ ਜਾਵਾਂਗੇ। ਪਹਿਲਾਂ ਤੁਹਾਡੇ ਬਹੁਤ ਬਹੁਤ ਧੰਨਵਾਦ। ਤੇ ਰਹੀ ਯਾਤਰਾ ਦੀ ਗੱਲ ਜੀ, ਗੁਰੂ ਮਹਾਰਾਜ ਦੀ ਕਿਰਪਾ ਸੀਗੀ। ਗੋਬਿੰਦ ਘਾਟ ਜਦੋਂ ਆਪਾਂ ਪਹੁੰਚੇ, ਸਭ ਤੋਂ ਪਹਿਲਾਂ ਤਾਂ ਜੋ ਮੇਨ ਸਫ਼ਰ ਸੀਗਾ ਉਹ ਰਿਸ਼ੀਕੇਸ਼ ਤੋਂ ਸਟਾਰਟ ਹੋ ਗਿਆ ਸੀਗਾ।
ਨਹੀਂ, ਮੈਂ ਤਾਂ ਪਿੰਡੋਂ ਸਟਾਰਟ ਕਰੂੰਗਾ ਬਾਈ ਤੇਰੇ। ਪਿੰਡੋਂ ਕਿਵੇਂ ਸਟਾਰਟ ਹੋਇਆ?
ਪਿੰਡੋਂ ਇਹ ਸੀਗਾ ਵੀ ਆਪਣਾ ਫਲੈਟ ਏਰੀਆ ਸਾਰਾ, ਵੀ ਉੱਥੇ ਕੋਈ ਇੰਨੀ ਆਪਾਂ ਨੂੰ ਦਿੱਕਤ ਨਹੀਂ ਆਈ। ਤੇ ਆਪਾਂ ਨੂੰ ਇਹ ਸੀਗਾ ਵੀ ਰਿਸ਼ੀਕੇਸ਼ ਤੱਕ ਆਪਾਂ ਵਧੀਆ ਚਲੇ ਜਾਵਾਂਗੇ, ਕਿਉਂਕਿ ਰਸਤੇ ਦੇ ਵਿੱਚ ਇੱਕ ਕਾਲੇ ਅੰਬ ਵਾਲੀ ਚੜ੍ਹਾਈ ਹੈ ਜਿਹੜੀ 12 ਕੁ ਕਿਲੋਮੀਟਰ।
ਕਾਲੇ ਅੰਬ ਵਾਲੀ ਚੜ੍ਹਾਈ ਤੋਂ ਪਹਿਲਾਂ ਮੈਂ ਦੱਸ ਦਿਆਂ, ਇਹ ਨੌਜਵਾਨ ਸਿਸਵਾਂ ਦੀਆਂ ਜਿਹੜੀਆਂ ਪਹਾੜੀਆਂ ਨੇ ਨਾ, ਜਿੱਥੇ ਕੈਪਟਨ ਅਮਰਿੰਦਰ ਸਿੰਘ ਜੀ ਹੋਣੀ 5 ਸਾਲ ਰਹਿੰਦੇ ਰਹੇ ਨੇ ਮੁੱਖ ਮੰਤਰੀ ਬਣਨ ਤੋਂ ਬਾਅਦ, ਹੁਣ ਵੀ ਰਹਿ ਰਹੇ ਨੇ, ਉੱਥੇ ਬਾਈ ਜੀ ਉਹਨਾਂ ਦਾ ਪਿੰਡ ਹੈ। ਪਿੰਡ ਦਾ ਨਾਮ ਕੀ ਵੀਰੇ?
ਆਪਣਾ ਜੋ ਇਲਾਕਾ ਹੈ ਉਹ ਪੁਆਧ ਦਾ ਇਲਾਕਾ ਹੈ ਤੇ ਹਮਾਰੇ ਗਾਓਂ ਕਾ ਜੋ ਨਾਮ ਹੈ ਉਹ ਹੈ ਜੀ ਮਾਣਕਪੁਰ ਸ਼ਰੀਫ।
ਜੀ। ਠੀਕ ਹੈ।
ਸਿਸਵਾਂ ਦੀਆਂ ਪਹਾੜੀਆਂ ਦੇ ਗੈਲ ਲੱਗਦਾ ਹੈ ਵੀ ਗ੍ਰੀਨਰੀ ਵਾਲਾ ਏਰੀਆ ਹੈ, ਟੋਟਲ ਸ਼ਾਂਤ ਏਰੀਆ
ਜੇ ਮੈਂ ਭੁੱਲਾਂ ਨਾ ਤਾਂ ਮਾਣਕਪੁਰ ਸ਼ਰੀਫ ਉਹ ਪਿੰਡ ਹੈ ਜਿੱਥੇ ਅੱਜ ਤੋਂ 5-7 ਸਾਲ ਪਹਿਲਾਂ ਪੰਜਾਬੀ ਗਾਣੇ ਲਗਾਤਾਰ ਉੱਥੇ ਸ਼ੂਟ ਹੁੰਦੇ ਰਹੇ।
ਸਾਡੇ ਪਿੰਡ ਨੂੰ ਇੰਨਾ ਕੁ ਮਾਣ ਹੈ ਵੀ ਉੱਥੇ ਬਾਲੀਵੁੱਡ ਹੋ ਗਿਆ, ਹਾਲੀਵੁੱਡ ਹੋ ਗਿਆ, ਵੀ ਉੱਥੇ ਤਕਰੀਬਨ ਹਰ ਇੱਕ ਮੂਵੀ ਜ਼ਿਆਦਾਤਰ ਉਹਦੇ ਸ਼ੂਟ ਵਗੈਰਾ ਹੁੰਦੇ ਰਹਿੰਦੇ ਨੇ। ਤੇ ਅਸੀਂ ਬਚਪਨ ਤੋਂ ਜਿੰਨੇ ਵੀ ਫਿਲਮ ਸਟਾਰ ਲੋਕੀ ਦੇਖਦੇ ਨੇ ਤੇ ਅਸੀਂ ਉਹ ਬਚਪਨ ਤੋਂ ਦੇਖਦੇ ਆ ਰਹੇ ਹਾਂ। ਅਮਨੇਸ਼ਪੁਰੀ ਤੋਂ ਆਪਾਂ ਸਟਾਰਟ ਹੋ ਗਏ ਸੀਗੇ ਤੇ ਮਸ਼ਹੂਰ ਪਿੰਡ ਹੈ, ਉੱਥੇ ਫਿਲਮਾਂ ਵਗੈਰਾ ਕਾਫੀ ਸ਼ੂਟ ਹੁੰਦੀਆਂ ਨੇ। ਤੇ ਗੁਰੂ ਮਹਾਰਾਜ ਦੀ ਕਿਰਪਾ ਹੈ, ਆਪਣੇ ਪਿੰਡ ਦੇ ਵਿੱਚ ਇੱਕ ਦਰਗਾਹ ਹੈ ਜੀ, ਹਜ਼ਰਤ ਹਾਫਿਜ਼ ਮੁਹੰਮਦ ਮੂਸਾ ਚਿਸ਼ਤੀ ਸਾਬਰੀ ਆਰ ਇਲਾਹੀ ਅਹਿਮਦ ਦੀ, ਉਹਨਾਂ ਦੀ ਦਰਗਾਹ ਹੈ। ਉਹਨਾਂ ਦੇ ਕਰਕੇ ਪਿੰਡ ਦੇ ਉੱਤੇ ਰਹਿਮਤ ਹੈ ਜੀ, ਕਿਉਂਕਿ ਕਾਫੀ ਪੁਰਾਣਾ ਪਿੰਡ ਹੈ।
ਤੇ ਕਿਵੇਂ ਫਿਰ ਪਿੰਡੋਂ ਤਿਆਰੀ ਖਿੱਚੀ?
ਪਿੰਡੋਂ ਇਹ ਸੀਗਾ, ਇੱਕ ਤਾਂ ਪਿੰਡ ਵਾਲਿਆਂ ਦਾ ਬਹੁਤ ਸਾਥ ਸੀਗਾ, ਉਹਨਾਂ ਦਾ ਹੌਸਲਾ ਸੀਗਾ। ਜੋ ਪਹਿਲੀ ਯਾਤਰਾ ਕਰੀ ਵੀ ਸੀਗੀ ਉਹਦਾ ਐਕਸਪੀਰੀਅੰਸ ਆਪਣੇ ਕੋਲੇ ਸੀਗਾ ਤੇ ਆਪਾਂ ਨੂੰ ਇਹ ਸੀਗਾ ਵੀ ਬਾਕੀ ਗੁਰੂ ਮਹਾਰਾਜ ਆਪਣੇ ਅੰਗ ਸੰਗ ਹੈ ਤੇ ਆਪਾਂ ਨੂੰ ਉਹਨਾਂ ਦੇ ਉੱਤੇ ਬਹੁਤ ਭਰੋਸਾ ਤਾ। ਸਵੇਰੇ ਗੁਰੂ ਘਰ ਦੇ ਵਿੱਚ ਅਰਦਾਸ ਕਰੀ, ਪਾਠ ਕਰਿਆ, ਅਰਦਾਸ ਕਰਨ ਤੋਂ ਬਾਅਦ ਸਫ਼ਰ ਸਟਾਰਟ ਕਰਤਿਆ ਸੀਗਾ। ਤੇ ਜੋ ਪਹਿਲੇ ਦਿਨ ਦਾ ਪੜਾਅ ਸੀਗਾ ਉਹ ਸੋਚਿਆ ਵਾ ਸੀਗਾ ਪੌਂਟਾ ਸਾਹਿਬ ਦਾ। ਜਦੋਂ ਹੀ ਨਾਡਾ ਸਾਹਿਬ ਪਹੁੰਚੇ, ਉਹ ਸਾਰਾ ਪਲੇਨ ਏਰੀਆ ਹੈ। ਨਾਡਾ ਸਾਹਿਬ ਤੋਂ ਪਤਾ ਚੱਲਿਆ ਵੀ ਜਿਹੜਾ ਇੱਕ ਨਾਹਨ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਗੁਰੂ ਗੋਬਿੰਦ ਸਿੰਘ ਜੀ ਦਾ ਸਥਾਨ ਹੈ। ਗੁਰੂ ਗੋਬਿੰਦ ਸਿੰਘ ਜੀ ਉੱਥੇ 8 ਮਹੀਨਾ 10 ਦਿਨ ਰੁਕੇ ਹੋਏ ਨੇ। ਉੱਥੇ ਸੰਗਤ ਬਹੁਤ ਘੱਟ ਜਾਂਦੀ ਸੀ ਤੇ ਸਾਨੂੰ ਬਾਬਾ ਜੀ ਮਿਲੇ, ਇੱਕ ਬਜ਼ੁਰਗ ਬਾਬਾ ਜੀ, ਉਹਨਾਂ ਨੇ ਸਾਨੂੰ ਦੱਸਿਆ ਵੀ ਤੁਸੀਂ ਉੱਥੇ ਜ਼ਰੂਰ ਜਾਇਓ। ਅਸੀਂ ਆਪਣਾ ਪਲਾਨ ਚੇਂਜ ਕਰਤਿਆ, ਪੌਂਟਾ ਸਾਹਿਬ ਤੋਂ ਅਸੀਂ ਨਾਹਨ ਚਲੇ ਗਏ। ਸਾਨੂੰ ਇਹ ਸੀਗਾ ਵੀ ਨਾਹਨ ਵੀ ਪਲੇਨ ਏਰੀਆ ਦੇ ਵਿੱਚ ਹੋਏਗਾ, ਪਰ 12 ਕਿਲੋਮੀਟਰ ਦੀ ਚੜ੍ਹਾਈ ਚੜ੍ਹਨ ਤੋਂ ਬਾਅਦ 3 ਕਿਲੋਮੀਟਰ ਦੀ ਸਿੱਧੀ ਚੜ੍ਹਾਈ ਸੀਗੀ ਤੇ ਅਸੀਂ ਉੱਥੇ 9 ਵਜੇ ਪਹੁੰਚ ਗਏ ਸੀਗੇ।
ਤੇ ਇੱਥੇ ਚੜ੍ਹਾਈ ਦੇ ਨਾਲ ਨਾਲ ਮੈਂ ਇੱਕ ਹੋਰ ਗੱਲ ਐਡ ਕਰਦੇ ਆ, ਬਾਈ ਜੀ ਉਹਨਾਂ ਦਾ ਜਿਹੜਾ ਖੱਬੇ ਵਾਲੀ ਲੱਤ ਹੈ ਉਹ 20% ਕੰਮ ਕਰਦੀ ਹੈ ਬਾਈ ਜੀ।
20% ਕੰਮ।
ਹੋਇਆ ਕੀ ਸੀ ਲੱਤ ਨੂੰ?
ਫੁੱਟਬਾਲ ਖੇਡਦੇ ਸੀਗੇ ਜੀ ਤੇ ਉਦੋਂ ਜਦੋਂ ਹੈੱਡ ਲੈ ਰਹੇ ਸੀਗੇ ਤਾਂ ਲਿਗਾਮੈਂਟ ਇੰਜਰੀ ਹੋ ਗਈ ਸੀਗੀ।
ਤਾਂ ਦੇਖੋ, ਉਸ ਤੋਂ ਬਾਅਦ ਵੀ ਮੈਂ ਸ਼ੁਰੂਆਤ 'ਚ ਕਿਹਾ ਨਾ, ਮਿਸ਼ਨ ਤੇ ਹਿੰਮਤ। ਮਿਸ਼ਨ ਬਾਈ ਜੀ ਉਹਨਾਂ ਦਾ ਸਾਈਕਲ ਦੇ ਉੱਤੇ ਬਹੁਤ ਯਾਤਰਾਵਾਂ ਕਰਨ ਦਾ ਹੈ ਤੇ ਹਿੰਮਤ ਸਭ ਤੋਂ ਵੱਡੀ ਇਹ ਹੈ ਵੀ ਖੱਬੀ ਲੱਤ ਜਿਸ ਤੇ ਆਪਾਂ ਪੂਰਾ ਜ਼ੋਰ ਪਾਣਾ ਹੁੰਦਾ, ਜਿਹਦੇ ਨਾਲ ਪੈਡਲ ਘੁਮਾਉਣਾ ਹੁੰਦਾ, ਉਹ ਜਿਹੜੀ ਲੱਤ ਹੈ ਉਹ ਸਿਰਫ 20% ਕੰਮ ਕਰਦੀ ਹੈ ਤੇ ਉਸ ਦੇ ਬਾਵਜੂਦ ਵੀ ਇਹ ਜਿਹੜੀ ਆਪਣੇ ਮਿਸ਼ਨ ਤੇ ਲੱਗੇ ਹੋਏ ਨੇ। ਬਾਈ ਜੀ, ਫਿਰ ਪਹਿਲਾ ਪੜਾਅ ਨਾਹਨ, ਉਸ ਤੋਂ ਬਾਅਦ ਸਿੱਧਾ ਰਿਸ਼ੀਕੇਸ਼।
ਉਸ ਤੋਂ ਬਾਅਦ ਨਾਹਨ ਤੋਂ ਬਾਅਦ ਆਪਾਂ ਪੌਂਟਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਪੌਂਟਾ ਸਾਹਿਬ ਜਲਦੀ ਪਹੁੰਚ ਗਏ ਸੀਗੇ। ਉਸ ਤੋਂ ਬਾਅਦ ਆਪਾਂ ਸਿੱਧਾ ਰਿਸ਼ੀਕੇਸ਼ ਪਹੁੰਚ ਗਏ ਤੇ ਰਿਸ਼ੀਕੇਸ਼ ਦੇ ਵਿੱਚ ਆਪਾਂ ਨੇ ਇੱਕ ਦਿਨ ਸਟੇ ਕਰੀ, ਕਿਉਂਕਿ ਜਿਹੜਾ ਆਪਣਾ ਸਾਥੀ ਸੀਗਾ, ਮੇਰੇ ਨਾਲ ਇੱਕ ਜਗਰਾਉਂ ਦਾ ਮੁੰਡਾ ਸੀਗਾ, ਜਗਰਾਉਂ ਦੇ ਲਾਗੇ ਪਿੰਡ ਪੈ ਜਾਂਦਾ ਜੀ ਉਹਦਾ, ਤੇ ਉੱਥੋਂ ਦਾ ਉਹ ਮੁੰਡਾ ਸੀਗਾ ਤੇ ਉਹ ਥੋੜਾ ਢਿੱਲਾ ਹੋ ਗਿਆ ਸੀਗਾ ਤੇ ਆਪਾਂ ਨੇ ਇੱਕ ਦਿਨ ਉੱਥੇ ਰੈਸਟ ਕਰੀ। ਇੱਕ ਦਿਨ ਰੈਸਟ ਕਰਨ ਤੋਂ ਬਾਅਦ ਗੁਰੂ ਮਹਾਰਾਜ ਅੱਗੇ ਅਰਦਾਸ ਕਰੀ ਵੀ ਰਸਤੇ ਵਿੱਚ ਕਿਤੇ ਹੋਰ ਨਹੀਂ ਰੁਕਾਂਗੇ, ਵੀ ਸਿੱਧਾ ਆਪਾਂ ਹੇਮਕੁੰਟ ਸਾਹਿਬ ਪਹੁੰਚਾਂਗੇ।
ਸਿੱਧਾ ਰਿਸ਼ੀ, ਵਾਹ।
ਤੇ ਸਫ਼ਰ ਸਟਾਰਟ ਕਰਿਆ, ਟਾਰਗੇਟ ਲੈ ਕੇ ਚੱਲਦੇ ਸੀਗੇ ਵੀ ਡੇਲੀ ਦਾ 60 ਕਿਲੋਮੀਟਰ ਕੱਢਾਂਗੇ, ਕਿਉਂਕਿ ਪਹਾੜੀ ਸਫ਼ਰ ਸੀਗਾ ਸਾਰਾ।
ਕੱਢਾਂਗੇ,
ਔਰ ਇਸ ਸਫ਼ਰ ਨੂੰ ਸਟਾਰਟ ਕਰਨ ਤੋਂ ਪਹਿਲੇ ਮੈਂ ਪ੍ਰੈਕਟਿਸ ਬਹੁਤ ਕਰੀ ਸੀਗੀ, ਕਿਉਂਕਿ ਜਿਹੜਾ ਆਪਣਾ ਪਹਿਲਾ ਸਫ਼ਰ ਸੀਗਾ ਉਹ ਮੈਂ ਘਰ ਤੋਂ ਸੋਚ ਕੇ ਚੱਲਿਆ ਸੀਗਾ ਵੀ ਚਲੋ ਆਪਾਂ ਜਿਹੜੇ ਤਿੰਨ ਤਖਤ ਸਾਹਿਬਾਨ ਹੈ, 4 ਕੁ ਦਿਨ ਦੇ ਵਿੱਚ ਯਾਤਰਾ ਕਰਕੇ ਪੰਜਵੇਂ ਦਿਨ ਘਰ ਆ ਜਾਂਗੇ।
ਆ ਜਾਂਗੇ।
ਪਰ ਗੁਰੂ ਮਹਾਰਾਜ ਦੀ ਕਿਰਪਾ ਰਹੀ, ਉੱਥੋਂ ਆਪਾਂ ਹਜੂਰ ਸਾਹਿਬ ਚਲੇ ਗਏ 16ਵੇਂ ਦਿਨ ਤੇ 16 ਕੁ ਦਿਨ ਹਜੂਰ ਸਾਹਿਬ ਜਾਣ ਨੂੰ ਲੱਗੇ, 15 ਕੁ ਦਿਨ ਆਪਾਂ ਨੂੰ ਪਟਨਾ ਸਾਹਿਬ ਜਾਣ ਨੂੰ ਲੱਗੇ।
ਉਹ ਸਾਰੀ ਗੱਲ ਤੇ ਆਵਾਂਗਾ, ਆਪਾਂ ਇੱਥੇ ਆਈਏ। ਹੇਮਕੁੰਡ ਸਾਹਿਬ ਜਿਹੜਾ ਗੋਬਿੰਦ ਘਾਟ ਤੱਕ ਪਹੁੰਚ ਗਏ ਲਾ ਲਓ ਆਪਾਂ।
ਹਾਂਜੀ।
ਗੋਬਿੰਦ ਘਾਟ ਤੋਂ ਅਗਲੀ ਜਰਨੀ ਸਾਈਕਲ ਤੇ ਕਿਵੇਂ ਕੀਤੀ?
ਜਦੋਂ ਗੋਬਿੰਦ ਘਾਟ ਆਪਾਂ ਨੇ ਪਹੁੰਚ ਰਹੇ ਸੀਗੇ ਨਾ, ਜੋਸ਼ੀ ਮਠ ਵਾਲੀ ਚੜ੍ਹਾਈ ਉਤਰੇ, ਉਦੋਂ ਮਾਈਂਡ ਦੇ ਵਿੱਚ ਆਇਆ ਵੀ ਅਗਰ ਗੁਰੂ ਮਹਾਰਾਜ ਕਿਰਪਾ ਕਰ ਦੇਵੇ, ਅਗਲੀ ਆਪਣੇ ਜੋ ਮਿਸ਼ਨ ਹੈ ਉਹ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਹੈ, ਵੀ ਆਪਾਂ ਸਾਈਕਲ ਨੂੰ ਵੀ ਨਾਲ ਹੀ ਮੱਥਾ ਟਿਕਾ ਲਈਏ, ਕਿਉਂਕਿ ਸਫ਼ਰ ਦੇ ਵਿੱਚ ਆਪਣਾ ਸਭ ਤੋਂ ਜਿਹੜਾ ਵਧੀਆ ਸਾਥੀ ਤਾਂ ਉਹ ਸਾਈਕਲ ਦਾ। ਸਾਰਾ ਦਿਨ ਆਪਾਂ ਨੇ ਉਸੇ ਦੇ ਨਾਲ ਬਿਤਾਉਣਾ, ਉਸੇ ਦੇ ਨਾਲ ਗੱਲਾਂ ਕਰਨੀਆਂ, ਉਸੇ ਨੂੰ ਹੌਸਲਾ ਦੇਣਾ ਤੇ ਇੱਕ ਮਾਈਂਡ ਦੇ ਵਿੱਚ ਸੀਗਾ ਵੀ ਆਪਾਂ ਇਸ ਨੂੰ ਵੀ ਮੱਥਾ ਟਿਕਾਈਏ। ਜਦੋਂ ਆਪਾਂ ਗੋਬਿੰਦ ਘਾਟ ਪਹੁੰਚੇ, ਉੱਥੇ ਗੁਰਦੁਆਰਾ ਸਾਹਿਬ ਅੱਗੇ ਖੜ ਕੇ ਅਰਦਾਸ ਕਰੀ ਵੀ ਗੁਰੂ ਮਹਾਰਾਜ ਕਿਰਪਾ ਕਰਿਓ, ਸਾਈਕਲ ਉੱਪਰ ਲੈ ਕੇ ਜਾਣਾ, ਵੀ ਅਗਰ ਕਿਸੇ ਨੇ ਰੋਕ ਲਿਆ ਅਸੀਂ ਤੁਹਾਡਾ ਹੁਕਮ ਮੰਨਾਂਗੇ, ਸਾਈਕਲ ਉੱਥੇ ਹੀ ਰੋਕ ਦਾਂਗੇ। ਪਹਿਲੇ 4 ਕਿਲੋਮੀਟਰ ਦੀ ਚੜ੍ਹਾਈ ਹੈ ਸਿੱਧੀ, ਜਿੱਥੇ ਤੱਕ ਟੈਕਸੀਆਂ ਜਾਂਦੀਆਂ।
ਫੂਲਨ ਘਾਟੀ ਕੀ ਨਾਮ ਹੈ?
ਹਾਂਜੀ, ਪੂਲਨਾ ਪਿੰਡ ਪੈ ਜਾਂਦਾ।
ਫੂਲਨਾ।
4 ਕਿਲੋਮੀਟਰ ਜਾਣ ਤੋਂ ਬਾਅਦ ਆਪਾਂ ਨੂੰ ਉੱਥੇ ਪੁਲਿਸ ਵਾਲੇ ਮਿਲੇ, ਉਹਨਾਂ ਨੇ ਐਪਰੀਸ਼ੀਏਟ ਕਰਿਆ ਆਪਾਂ ਨੂੰ। ਉਸ ਤੋਂ ਬਾਅਦ ਆਪਾਂ ਨੇ ਫਿਰ ਸਾਈਕਲ ਖਿੱਚ ਤਿਆ। ਜਿੱਥੇ ਪੌੜੀਆਂ ਆਉਂਦੀਆਂ ਸੀਗੀਆਂ, ਉੱਥੇ ਆਪਾਂ ਰੋਕ ਲੈਂਦੇ ਸੀਗੇ, ਤੁਰ ਕੇ ਚੜ੍ਹਾਉਂਦੇ ਸੀਗੇ। ਜਿੱਥੇ ਪਲੇਨ ਹੁੰਦਾ ਸੀਗਾ, ਉੱਥੇ ਉੱਤੇ ਚੜ੍ਹ ਜਾਂਦੇ ਸੀਗੇ, ਕਿਉਂਕਿ ਜਿਹੜਾ ਆਪਣਾ ਸਾਈਕਲ ਹੈ ਉਹ MTB ਹੈ, ਉਹ ਪ੍ਰੋਪਰ ਪਹਾੜਾਂ ਦੇ ਲਈ ਬਣਿਆ, ਟ੍ਰੇਲ ਦੇ ਲਈ ਬਣਿਆ ਹੋਇਆ। ਉਹ ਹਾਈਡ੍ਰੋਲਿਕ ਹੈ, ਬ੍ਰੇਕਾਂ ਹਾਈਡ੍ਰੋਲਿਕ ਹੈ। ਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਜੀ ਗੋਬਿੰਦ ਧਾਮ ਦੇ ਅੰਦਰ। ਗੋਬਿੰਦ ਧਾਮ।
ਗੋਬਿੰਦ ਘਾਟ ਤੋਂ ਗੋਬਿੰਦ ਧਾਮ ਆਮ ਕਿੰਨੀ ਦੇਰ ਚ ਪਹੁੰਚ ਜਾਂਦਾ ਬੰਦਾ?
ਹਾਂਜੀ। ਗੋਬਿੰਦ ਧਾਮ ਅਗਰ ਘਾਟ ਤੋਂ ਗੱਲ ਕਰਾਂ, ਵੈਸੇ ਕਹਿਣ ਨੂੰ 13 ਕਿਲੋਮੀਟਰ ਹੈ, ਪੈਂਦਾ ਉਹ 18.5 ਕਿਲੋਮੀਟਰ ਹੈ। ਅਗਰ ਆਪਾਂ ਨਾਰਮਲ ਕੋਈ ਇਨਸਾਨ ਜਾ ਰਿਹਾ, ਉਹਨੂੰ 6 ਘੰਟੇ ਲੱਗ ਜਾਣਗੇ।
ਠੀਕ ਹੈ।
ਪਰ ਗੁਰੂ ਮਹਾਰਾਜ ਦੀ ਕਿਰਪਾ ਰਹੀ, ਆਪਾਂ ਨੂੰ ਰਸਤੇ 'ਚ ਸੰਗਤ ਦਾ ਬਹੁਤ ਪਿਆਰ ਮਿਲਿਆ, ਕਿਉਂਕਿ ਜਿਹੜੀ ਆਪਣੀ ਪਹਿਲੀ ਯਾਤਰਾ ਹੈ, ਆਪਣੇ ਨਾਲ ਬਹੁਤ ਪਰਿਵਾਰ ਜੁੜੇ ਹੋਏ ਸੀਗੇ, ਉਹ ਪਛਾਣਦੇ ਸੀਗੇ ਤੇ ਉਹਨਾਂ ਕੋਲੇ ਰੁਕਣਾ ਪੈਂਦਾ ਸੀਗਾ। ਅਗਰ ਆਪਾਂ ਕਿਸੇ ਕੋਲੇ ਨਹੀਂ ਰੁਕੇ, ਫਿਰ ਸਾਹਮਣੇ ਵਾਲਾ ਪਤਾ ਨਹੀਂ ਕਿਆ ਸੋਚੇਗਾ, ਤਾਂ ਉਹਨਾਂ ਕੋਲੇ ਟਾਈਮ ਲੱਗਦਾ ਸੀਗਾ। ਔਰ ਸੰਗਤ ਮਿਲਦੀ ਗਈ, ਹੌਸਲਾ ਮਿਲਦਾ ਗਿਆ। ਆਪਾਂ ਨੇ ਸਵੇਰੇ ਤਕਰੀਬਨ 8:30 ਵਜੇ, 8 ਵਜੇ ਸਫ਼ਰ ਸਟਾਰਟ ਕਰਿਆ ਸੀਗਾ ਗੋਬਿੰਦ ਘਾਟ ਤੋਂ, ਤੇ ਆਪਾਂ 6-7 ਵਜੇ ਨੂੰ ਗੋਬਿੰਦ ਧਾਮ ਪਹੁੰਚ ਗਏ ਸੀਗੇ।
ਸ਼ਾਮ ਨੂੰ?
ਸ਼ਾਮ ਨੂੰ ਜੀ।
ਫਿਰ ਵੀ 7-8 ਘੰਟੇ ਲੱਗ ਗਈ।
ਹਾਂਜੀ, ਸਾਨੂੰ ਇਹ ਸੀਗਾ ਵੀ ਸਾਡੇ ਕੋਲੇ ਸਟੇ ਸੀਗੀ, ਸਾਨੂੰ ਕੋਈ ਜਲਦਬਾਜ਼ੀ ਨਹੀਂ ਸੀਗੀ, ਅਸੀਂ ਸੰਗਤ ਦੇ ਕੋਲੇ ਰੁਕਦੇ ਗਏ। ਉਸ ਤੋਂ ਬਾਅਦ ਜਦੋਂ ਆਪਾਂ ਗੋਬਿੰਦ ਧਾਮ ਤੋਂ ਸਫ਼ਰ ਸਟਾਰਟ ਕਰਿਆ, ਉਦੋਂ ਵੀ ਅਰਦਾਸ ਕਰੀ।
ਨਹੀਂ, ਗੋਬਿੰਦ ਘਾਟ ਤੋਂ ਧਾਮ ਤੱਕ ਕਿਸੇ ਪੁਲਿਸ ਵਾਲੇ ਨੇ, ਕਿਸੇ ਸਿਕਿਉਰਿਟੀ ਵਾਲੇ ਨੇ ਕਦੇ ਰੋਕਿਆ ਤਾਂ ਨਹੀਂ?
ਨਹੀਂ, ਕਿਸੇ ਨੇ ਨਹੀਂ ਰੋਕਿਆ ਜੀ। ਜਿੰਨੇ ਵੀ ਮਿਲੇ, ਉਹਨਾਂ ਨੇ ਐਪਰੀਸ਼ੀਏਟ ਕਰਿਆ।
ਕੀ ਬਾਤ ਹੈ!
ਉਹ ਕਹਿੰਦੇ ਵੀ ਵਧੀਆ
ਉਹ ਵੀਡੀਓ ਨਾਲ ਨਾਲ ਅਸੀਂ ਜ਼ਰੂਰ ਦਿਖਾਵਾਂਗੇ ਤੁਹਾਨੂੰ।
ਵੀ ਤੁਸੀਂ ਹੌਸਲਾ ਵਧੀਆ ਤੁਸੀਂ ਦਿਖਾ ਰਹੇ ਹੋ ਤੇ ਤੁਹਾਨੂੰ ਦੇਖ ਕੇ ਸੰਗਤ ਵੀ। ਇੱਕ ਮੇਨ ਸਾਈਕਲ ਚੱਕਣ ਦਾ ਇਹ ਸੀਗਾ ਵੀ ਸਾਨੂੰ ਦੇਖ ਕੇ ਕਿਸੇ ਵੀਰ ਨੂੰ ਹੌਸਲਾ ਮਿਲੇ, ਜਿਹੜਾ ਘਰੇ ਬੈੱਡ ਤੇ ਬੈਠਾ ਸੋਚ ਰਿਹਾ ਵੀ ਯਾਤਰਾ ਬਹੁਤ ਕਠਿਨ ਹੈ, ਨਹੀਂ ਪਹੁੰਚ ਪਾਵਾਂਗੇ, ਉਹ ਸਾਨੂੰ ਦੇਖ ਕੇ ਘਰ ਤੋਂ ਬਾਹਰ ਨਿਕਲ ਕੇ ਦਰਸ਼ਨ ਕਰਨ ਦੇ ਲਈ ਆ ਜਾਵੇ। ਤੇ ਜਿਹੜੇ ਵੀਰ ਖੱਚਰਾਂ ਤੇ ਚੜ੍ਹਦੇ ਨੇ, ਉਹ ਥੋੜਾ ਸਾਨੂੰ ਦੇਖ ਕੇ ਇਹ ਸੋਚਣ ਵੀ ਯਾਰ, ਜਦੋਂ ਇਹ ਸਾਈਕਲ ਤੇ ਜਾ ਰਹੇ, ਅਸੀਂ ਪੈਦਲ ਤਾਂ ਚਲੇ ਜਾਵਾਂਗੇ। ਤੇ ਧਾਮ ਪਹੁੰਚ ਕੇ ਰੂਮ ਮਿਲ ਗਿਆ ਸੀਗਾ, ਅਸੀਂ ਉੱਥੇ ਸਟੇ ਕਰੀ। ਅਗਲੇ ਦਿਨ ਅਸੀਂ 6:30 ਵਜੇ ਸਫ਼ਰ ਸਟਾਰਟ ਕਰ ਲਿਆ ਸੀਗਾ।
ਸਵੇਰੇ?
ਸਵੇਰੇ। ਤੇ ਸਾਨੂੰ ਇਹ ਸੀਗਾ ਕਿਉਂਕਿ ਅੱਗੇ 6 ਕਿਲੋਮੀਟਰ ਦੀ ਚੜ੍ਹਾਈ ਹੈ।
ਉਹ ਵੀ ਕਹਿੰਦੇ ਸਿੱਧੀ ਚੜ੍ਹਾਈ ਹੈ।
ਉਹ ਸਿੱਧੀ ਚੜ੍ਹਾਈ ਹੈ, ਉਹਨੂੰ 3 ਘੰਟੇ ਲੱਗਦੇ ਨੇ। ਤੇ ਅਸੀਂ 2:30 ਵਜੇ ਪਹੁੰਚੇ ਉੱਪਰ ਜੀ, ਕਿਉਂਕਿ ਸੰਗਤ ਤੁਰਨ ਨਹੀਂ ਦੇ ਰਹੀ ਸੀਗੀ। ਸੰਗਤ ਰੋਕ ਕੇ ਫੋਟੋ ਕਰਵਾ ਰਹੇ, ਵੀਡੀਓ ਕਰਵਾ ਰਹੇ, ਫਿਰ ਉਹਨਾਂ ਦੀ ਸੰਗਤ ਅੱਗੇ ਫਿਰ ਚੱਲਦੀ ਨਹੀਂ ਹੈ ਜੀ, ਉਹ ਰੁਕਣਾ ਪੈਂਦਾ ਸੀਗਾ। ਤੇ ਉਸ ਤੋਂ ਬਾਅਦ ਆਪਾਂ 2:30 ਵਜੇ ਟੌਪ ਤੇ ਪਹੁੰਚ ਗਏ ਸੀਗੇ।
ਠੀਕ ਹੈ।
ਹਾਂਜੀ।